ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਹੈ, ਨਸ਼ਾ ਤਾਂ ਉਸੇ ਤਰੀਕੇ ਦੇ ਨਾਲ ਚੱਲ ਰਿਹਾ।
ਅੱਜ ਜਿਹੜੇ ਚੀਕਾਂ ਮਾਰਦੇ ਨੇ, ਗੰਦ ਹੀ ਇੰਨਾ ਘੋਲਤਾ ਕਿ ਉਹਨੂੰ ਸਮੇਟਦੇ ਸਮੇਟਦੇ ਟਾਈਮ ਤਾਂ ਲੱਗੂਗਾ।
ਮਾਫੀਆ ਤਾਂ ਉਸੇ ਤਰੀਕੇ ਨਾਲ ਕੰਮ ਕਰ ਰਿਹਾ ਹੈ, ਅਜੇ ਵੀ ਇਲੀਗਲ ਮਾਈਨਿੰਗ ਹੋ ਰਹੀ ਹੈ।
ਜੇ ਕੋਈ ਦੋ ਟਰਾਲੀਆਂ ਭਰ ਕੇ ਲੈ ਕੇ ਜਾ ਰਿਹਾ, ਉਹ 'ਤੇ ਵੀ ਚੀਕ ਚਿਹਾੜਾ ਪਾ ਦਿੰਦੇ ਨੇ।
ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੇਜਰੀਵਾਲ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਵੀਹ ਹਜ਼ਾਰ ਕਰੋੜ ਜਿਹੜਾ ਹੈ ਅਸੀਂ ਮਾਈਨਿੰਗ ਦੇ ਵਿੱਚ ਹੀ ਕਮਾ ਲਵਾਂਗੇ।
ਅਸੀਂ ਨੇ ਪਿਛਲੇ ਸਾਲ ਦੋ ਸੌ ਸੰਤਾਲੀ ਕਰੋੜ, ਐਤਕੀ ਦਾ ਦੂਜੇ ਮਹੀਨੇ ਤੱਕ ਦੋ ਸੌ ਸਤਵੰਜਾ ਕਰੋੜ ਦਾ ਰੈਵਨਿਊ ਆ ਜਿਹੜਾ
ਵੀਹ ਹਜ਼ਾਰ ਕਰੋੜ ਕਿੱਥੇ ਹੈ?
ਦੋ ਸੌ ਸਤਵੰਜਾ ਕਰੋੜ ਰੁਪਈਆ, ਇਹ ਵੀ ਬਹੁਤ ਵੱਡੀ ਗੱਲ ਹੈ। ਨਹੀਂ, ਪਹਿਲੇ ਤਾਂ ਆਪਦੇ ਘਰ ਹੀ ਭਰਦੇ ਤੇ ਉਹਨਾਂ ਨੇ ਰੈਵਨਿਊ ਦੀ ਤਾਂ ਕਦੇ ਗੱਲ ਹੀ ਨਹੀਂ ਕਰੀ। ਤੇ ਉਹਨਾਂ ਨੂੰ ਜਿਹੜੇ ਸੌ ਸੌ ਫੁੱਟ ਖੱਡੇ ਪੱਟੇ, ਉਹ ਇਹਨਾਂ ਨੇ ਪੱਟੇ ਨੇ, ਕੋਈ ਅਸੀਂ ਥੋੜ੍ਹੀ ਪੱਟੇ ਨੇ।
ਬੁਰਾ ਹਾਲ ਹੋ ਗਿਆ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਜਾਂਦੀਆਂ ਨੇ, ਕੋਈ ਕੰਨਾਂ 'ਚੋਂ ਵਾਲੀਆਂ ਲਾਹ ਕੇ ਚਲਾ ਜਾਂਦਾ ਹੈ, ਕੋਈ ਮਰਡਰ ਹੋ ਜਾਂਦਾ ਹੈ। ਲਾਅ ਐਂਡ ਆਰਡਰ ਕੀ ਅਜੇ ਤੱਕ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਨਹੀਂ ਕੰਟਰੋਲ 'ਚ ਹੋਇਆ?
ਮੈਂ ਕਹਿੰਦਾ ਪੰਜਾਬ ਦੇ ਲੋਕ ਇੰਨੇ ਸੰਤੁਸ਼ਟ ਨੇ, ਆ ਸਿਰਫ ਜਿਨ੍ਹਾਂ ਦੀ ਕੁਰਸੀ ਖੁੱਸ ਗਈ ਨਾ, ਉਹਨਾਂ ਦੇ ਹੁਣ ਫੋੜੇ ਹੋਏ ਪਏ ਨੇ ਕਿ ਉਹ ਬੈਠ ਨਹੀਂ ਸਕਦੇ। ਸਾਰਾ ਪਿੰਡ ਮਰ ਜੇ, ਇਹਨਾਂ ਨੂੰ ਨੰਬਰਦਾਰੀ ਨਹੀਂ ਮਿਲਣੀ।
ਕੌਣ ਨੇ ਉਹ? ਫੋੜੇ ਕਿਹਨਾਂ ਦੇ ਹੋਏ ਨੇ?
ਅੱਜ ਜਿਹੜੇ ਅੱਜ ਜਿਹੜੇ ਤੁਹਾਨੂੰ ਪਤਾ ਹੀ ਆ ਸਾਰੇ, ਜਿਹੜੇ ਅੰਦਰ ਅੰਦਰ ਗੱਲ ਨਹੀਂ ਕਰਦੇ, ਬਾਹਰ ਨਿਕਲ ਨਿਕਲ ਕੇ ਆਉਂਦੇ ਨੇ।
ਵਿਧਾਨ ਸਭਾ 'ਚ ਜਿੰਦਰੇ ਲਾਉਣ ਦੀਆਂ ਗੱਲਾਂ ਕਰ ਦਿੰਦੇ ਨੇ, ਕਹਿੰਦੇ ਨੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ।
ਜੇ ਦੁੱਧ ਧੋਤੇ ਹੁੰਦੇ ਨਾ ਅੰਦਰ ਬੋਲਦੇ, ਦੁੱਧ ਧੋਤੇ ਹੈ ਕੋਈ।
ਮੰਤਰੀ ਉਤਾਰਨੇ ਪੈ ਰਹੇ ਨੇ, ਕਹਿੰਦੇ ਡਰ ਹੈ, ਇਹ ਲੱਗਦਾ ਕਿ ਸੀਟਾਂ ਨਹੀਂ ਜਿੱਤੀਆਂ ਜਾਣਗੀਆਂ, ਜਾਂ ਫਿਰ ਕਹਿੰਦੇ ਜਿਹੜੇ ਦਰੀਆਂ ਵਿਛਾਉਂਦੇ ਸੀ, ਜਿਹੜੇ ਆਮ ਘਰਾਂ ਦੇ ਬੰਦੇ ਸੀ, ਜਿਨ੍ਹਾਂ ਨੂੰ ਕਹਿੰਦੇ ਸੀ ਅਸੀਂ ਇਹਨਾਂ ਨੂੰ ਮੌਕਾ ਦੇਵਾਂਗੇ, ਉਹ ਲੱਭੇ ਨਹੀਂ ਇਸ ਵਾਰ।
ਜੇ ਇੱਕ ਰਾਤ ਲੈ ਰਹਿ ਲਓ ਇਹਨਾਂ ਲਵੇ ਨਾ, ਇਹ ਰਾਤ ਨੂੰ ਉੱਬੜ ਬਾਏ ਉੱਠ ਉੱਠ ਕੇ ਗਾਲਾਂ ਕੱਢਦੇ ਨੇ ਇੱਕ ਦੂਜੇ ਨੂੰ ਵੀ ਆਹ ਕੀ ਹੋ ਗਿਆ, ਸਰਕਾਰ ਖੁੰਝ ਗਈ, ਆਪਣੀ ਸਰਕਾਰ ਨਹੀਂ ਆਈ। ਕਿਉਂਕਿ ਜਿਹਨੇ ਗਲ ਗੜੱਫੇ ਖਾਦੇ ਹੋਏ ਨਾ, ਉਹਨਾਂ ਨੂੰ ਸਰਕਾਰ ਤੋਂ ਬਾਹਰ ਰਹਿ ਕੇ ਸਾਰੀ ਰਾਤ ਨੀਂਦ ਨਹੀਂ। ਸਾਰੇ ਇਹਨਾਂ ਇਹਨਾਂ ਗੱਫਾ ਗੱਫਾ ਗੋਲੀਆਂ ਦਾ ਖਾ ਕੇ ਸੌਂਦੇ ਨੇ ਸਾਰੇ। ਰਾਜ ਦੀ ਤਾਂ ਸੀਪ ਲਾਉਣ ਦੀ ਲੱਗ ਰਹੇ ਨੇ ਵੀ ਕਦੋਂ ਪ੍ਰਧਾਨਗੀ ਖੋਲੀਏ ਤੋਂ ਬਾਜ, ਉਧਰੋਂ ਬਾਜਵੇ ਤੋਂ ਲੱਗੇ ਰਹਿੰਦੇ ਨੇ। ਬਾਜਵਾ ਜੀ ਬਸ ਇਹ ਹੈ ਆਪਸ ਵਿੱਚ ਇਹਨਾਂ ਨੂੰ ਨਾ, ਮੈਂ ਡਰ ਕੇ ਕਹਿਣਾ, ਇਹਨਾਂ ਤਾਂ ਇੱਕ ਦੋ ਬੰਦੇ ਇਹੋ ਜਿਹੇ ਦੇਤੇ ਇਹਨਾਂ ਨੂੰ, ਉਹੀ ਲੈ ਬੈਠੇ ਨੇ।
ਤੋਂ ਸ਼ੁਰੂਆਤ ਹੁੰਦੀ ਹੈ, ਉਸ ਤੋਂ ਬਾਅਦ ਜੀਪੀ ਆ ਗਏ, ਹੁਣ ਚੱਬੇਵਾਲ ਆ ਗਏ। ਚੱਬੇਵਾਲ ਤਾਂ ਦਸ ਦਿਨ ਪਹਿਲਾਂ ਕਰਜ਼ੇ ਦੀ ਪੰਡ ਚੁੱਕੀ ਫਿਰਦੇ ਸੀ, ਸੰਗਲ ਚੁੱਕੀ ਫਿਰਦੇ ਸੀ। ਤੁਸੀਂ ਵੀ ਹਾਲਾਂਕਿ ਉਹਨਾਂ ਦੇ ਉੱਤੇ ਬਿਆਨ ਦਿੱਤਾ ਸੀ।
ਜੇ ਕੋਈ ਚੰਗੇ ਬੰਦੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਜੋੜਨਾ ਚਾਹੀਦਾ।
ਬਦਲਾਵ ਦਾ ਹੋਕਾ ਦੇ ਕੇ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ ਨੂੰ ਦੋ ਸਾਲ ਪੂਰੇ ਹੋ ਚੁੱਕੇ ਨੇ। ਤਾਂ ਇਹਨਾਂ ਦੋ ਸਾਲਾਂ ਦੇ ਵਿੱਚ ਕਿੰਨਾ ਕੁ ਬਦਲਾਵ ਸਰਕਾਰ ਨੇ ਕੀਤਾ ਹੈ ਔਰ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਕਿੰਨੇ ਕੁ ਖਰੇ ਉਤਰੇ ਨੇ, ਇਸੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਕੈਬਨਿਟ ਦੇ ਸੀਨੀਅਰ ਵਜ਼ੀਰ ਚੇਤਨ ਸਿੰਘ ਜੋੜਾਮਾਜਰਾ ਹੋਣੀ ਮੌਜੂਦ ਨੇ, ਜਿਨ੍ਹਾਂ ਦੇ ਕੋਲ ਇਸ ਵਕਤ ਸੱਤ ਮਹਿਕਮੇ ਨੇ। ਤਾਂ ਇਹਨਾਂ ਮਹਿਕਮਿਆਂ ਦੇ ਵਿੱਚ ਕਿਸ ਤਰੀਕੇ ਦਾ ਕੰਮ ਹੋ ਰਿਹਾ ਹੈ, ਕਿਸ ਤਰੀਕੇ ਦੇ ਨਾਲ ਚੇਤਨ ਸਿੰਘ ਜੋੜਾਮਾਜਰਾ ਦੋ ਸਾਲਾਂ ਦੇ ਵਿੱਚ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰੇ ਨੇ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਜੇ ਮੈਂ ਗੱਲ ਕਰਾਂ ਅੱਜ ਦੀ ਸੋਲਾਂ ਮਾਰਚ ਦੀ ਔਰ ਅੱਜ ਤੋਂ ਦੋ ਸਾਲ ਪਹਿਲਾਂ ਦੀ, ਖਟਕੜ ਕਲਾਂ ਦੇ ਵਿੱਚ ਸੀਐਮ ਭਗਵੰਤ ਮਾਨ ਸਹੁੰ ਚੁੱਕਦੇ ਨੇ, ਉਹ ਦਿਨ ਯਾਦ ਕਰਦੇ ਹੋ ਤੇ ਅੱਜ ਦਾ ਦਿਨ ਯਾਦ ਕਰਦੇ ਹੋ, ਕਿੰਨਾ ਅੰਤਰ ਤੁਹਾਨੂੰ ਪੰਜਾਬ 'ਚ ਨਜ਼ਰ ਆਉਂਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਭ ਤੋਂ ਚੰਗੇ ਕੰਮ ਕਰਨ ਦਾ ਜਿਹੜਾ ਹੈਗਾ ਸਾਨੂੰ ਮੌਕਾ ਦਿੱਤਾ, ਔਰ ਅਸੀਂ ਉਹਨਾਂ ਸੂਰਬੀਰ ਯੋਧਿਆਂ ਨੂੰ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਦੇਸ਼ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਔਰ ਅੱਜ ਪੂਰੇ ਦੋ ਸਾਲ ਹੋ ਚੁੱਕੇ ਨੇ। ਔਰ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੁਬਾਰਕਬਾਦ ਵੀ ਦਊਂਗਾ, ਉਹਨਾਂ ਨੂੰ ਦੋ ਸਾਲ ਪੂਰੇ ਹੋਣ 'ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਔਰ ਧੰਨਵਾਦ ਵੀ ਕਰਾਂਗੇ ਪੰਜਾਬ ਦੇ ਲੋਕਾਂ ਦਾ ਕਿ ਜਿਨ੍ਹਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਪੰਜਾਬ ਸਰਕਾਰ ਦੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਮੋਢਿਆਂ 'ਤੇ ਪਾਈ, ਔਰ ਅਸੀਂ ਇਮਾਨਦਾਰੀ ਨਾਲ ਉਸ ਜ਼ਿੰਮੇਵਾਰੀ ਨੂੰ ਨਿਭਾ ਰਹੇ ਹਾਂ। ਔਰ ਸਾਡੇ ਮੁੱਖ ਮੰਤਰੀ ਸਾਹਿਬ ਜਿਹੜਾ ਵੀ ਕਦਮ ਪੁੱਟਦੇ ਨੇ ਉਹ ਪੰਜਾਬ ਦੇ ਹਿੱਤ ਲਈ, ਪੰਜਾਬ ਦੇ ਭਲੇ ਲਈ ਉਹ ਪੁੱਟ ਰਹੇ ਨੇ। ਔਰ ਜਿੰਨਾ ਕੰਮ ਆ ਦੋ ਸਾਲਾਂ ਦੇ ਵਿੱਚ ਸਰਕਾਰ ਨੇ ਕੀਤਾ, ਮੈਨੂੰ ਲੱਗਦਾ ਰਿਕਾਰਡ ਹੈ ਕਿ ਪਿਛਲੇ ਇਤਿਹਾਸ ਦੇ ਵਿੱਚ ਪੂਰੇ ਜਿਨ੍ਹਾਂ ਨੇ ਪੂਰਾ ਪੂਰਾ ਸਮਾਂ ਲਾਤਾ ਸਰਕਾਰਾਂ ਦਾ, ਜਿਹੜੀਆਂ ਦੋ ਪਾਰਟੀਆਂ ਰਹੀਆਂ ਜਿਹਨੇ ਉਹਨਾਂ ਨੇ ਆਪਦੇ ਟਨਿਓਰ ਦੇ ਵਿੱਚ ਨਹੀਂ ਕੀਤਾ ਜਿਹੜਾ ਦੋ ਸਾਲਾਂ 'ਚ ਕੀਤਾ।
ਹੂੰ ਹੂੰ ਚੇਤਨ ਜੀ, ਆਪਣੀ ਪਰਫਾਰਮੈਂਸ ਨੂੰ ਕਿਵੇਂ ਵੇਖਦੇ ਹੋ ਔਰ ਆਪਣੇ ਉਸ ਸਮੇਂ ਨੂੰ ਕਿਵੇਂ ਵੇਖਦੇ ਹੋ? ਪਾਰਟੀ ਨਾਲ ਤਾਂ ਤੁਸੀਂ ਬਹੁਤ ਲੰਬੇ ਸਮੇਂ ਤੋਂ ਜੁੜੇ ਰਹੇ। ਵਿਧਾਨ ਸਭਾ ਦੀ ਜਦੋਂ ਤੁਸੀਂ ਪੌੜੀਆਂ ਚੜ੍ਹਨੀਆਂ ਸੀ ਪਹਿਲੇ ਦਿਨ, ਮੈਨੂੰ ਯਾਦ ਆ, ਤਸਵੀਰ ਮੇਰੇ ਅੱਜ ਵੀ ਅੱਖਾਂ ਸਾਹਮਣੇ ਬਿਲਕੁਲ ਉਹ ਆ ਜਾਂਦੀ ਹੈ। ਤੁਸੀਂ ਵੈਗਨਾਰ ਦੇ ਵਿੱਚ, ਵਾਈਟ ਵੈਗਨਾਰ 'ਚ ਆ ਰਹੇ ਸੀਗੇ ਔਰ ਰਸਤੇ 'ਚ ਕੋਈ ਪਾਰਟੀ ਦਾ ਵਰਕਰ ਜਾ ਰਿਹਾ ਸੀ, ਤੁਸੀਂ ਆਪ ਗੱਡੀ 'ਚੋਂ ਉਤਰ ਕੇ ਤੁਸੀਂ ਉਹਨਾਂ ਨੂੰ ਬਿਠਾਇਆ ਤੇ ਤੁਸੀਂ ਪੈਦਲ ਅੰਦਰ ਵਿਧਾਨ ਸਭਾ 'ਚ ਗਏ। ਸੋਚਿਆ ਸੀ ਉਹ ਪੈਦਲ ਪੌੜੀਆਂ ਚੜ੍ਹਦੇ ਚੜ੍ਹਦੇ ਝੰਡੀ ਵਾਲੀ ਐਬਲਮ ਵਾਲੀ ਗੱਡੀ ਵੀ ਮਿਲ ਜੂਗੀ ਔਰ ਮਹਿਕਮੇ ਆ ਜਾਣਗੇ? ਪਹਿਲਾਂ ਹਾਲਾਂਕਿ ਸਿਹਤ ਮੰਤਰੀ ਬਣੇ, ਫਿਰ ਤੁਹਾਡਾ ਮਹਿਕਮਾ ਚੇਂਜ ਹੋ ਗਿਆ। ਬਹੁਤਿਆਂ ਨੇ ਕਿਹਾ ਕਿ ਚੇਤਨ ਜੋੜੇ ਮਾਜਰੇ ਨੂੰ ਤਾਂ ਕਮਜ਼ੋਰ ਕਰਤਾ, ਮਹਿਕਮੇ ਕਮਜ਼ੋਰ ਕਰਤੇ, ਪਰ ਇੱਕੋ ਦਮ ਸੱਤ ਮਹਿਕਮੇ ਫਿਰ ਦੁਬਾਰਾ ਮਿਲ ਗਏ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਹਰ ਇੱਕ ਨੂੰ, ਕਦੇ ਤੁਸੀਂ ਉਸ ਪਰਮਾਤਮਾ ਦਾ ਨਾ ਸ਼ੁਕਰ ਨਾ ਹੋਵੋ, ਹਮੇਸ਼ਾ ਸ਼ੁਕਰ ਕਰੋ, ਜਿੱਥੇ ਰੱਖੇ ਉੱਥੇ ਰਹਿਣਾ ਚਾਹੀਦਾ। ਔਰ ਜਿਹੜੀ ਹੈਗੀ ਆ, ਤੁਸੀਂ ਕਿਹਾ ਕਿ ਮੈਂ ਉਦੋਂ ਗੱਡੀ 'ਚ ਬਿਠਾਇਆ, ਮੈਂ ਅੱਜ ਵੀ ਮੈਂ ਆਪਦੇ ਆਪ ਨੂੰ ਮੰਤਰੀ ਕਦੇ ਨਹੀਂ ਸਮਝਦਾ, ਮੈਂ ਅੱਜ ਵੀ ਵਰਕਰ ਹਾਂ, ਵਰਕਰ ਹੀ ਰਹੂੰਗਾ। ਤੁਸੀਂ ਜਦੋਂ ਵੀ ਕਿਤੇ ਕੋਈ ਰੈਲੀ ਹੁੰਦੀ ਆ, ਕਿਤੇ ਹੋਰ ਹੁੰਦੀ ਆ, ਤੁਸੀਂ ਦੇਖਿਓ ਮੈਂ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਜਿੱਥੇ ਬੈਠੇ ਲੋਕ ਉਹਨਾਂ ਦੇ ਵਿੱਚ ਦੀ ਜਾਵਾਂ, ਤਾਂ ਕਿ ਜਿਹੜੇ ਮੇਰੇ ਭਰਾ, ਮੇਰੇ ਵਰਕਰ ਨੇ, ਦੂਜੇ ਜ਼ਿਲ੍ਹਿਆਂ ਦੇ ਨੇ, ਜਿਹੜੇ ਜਾਂ ਚੇਅਰਮੈਨ ਨੇ, ਵਾਈਸ ਚੇਅਰਮੈਨ ਨੇ, ਮੈਂ ਉਹਨਾਂ ਨੂੰ ਮਿਲ ਸਕਾਂ। ਮੇਰੀ ਕੋਸ਼ਿਸ਼ ਰਹਿੰਦੀ ਆ ਮੈਂ ਹਰ ਇੱਕ ਦੇ ਲਵੇ ਜਾਵਾਂ। ਕੋਈ ਜੇ ਕੋਈ ਕਿਸੇ ਕਾਰਨ ਕਈ ਵਾਰੀ ਹੁੰਦਾ ਨਾ, ਕੋਈ ਚਾਰ ਬੰਦੇ ਉਹ ਦੂਰ ਬੈਠੇ ਨੇ, ਉਹ ਕਈ ਵਾਰੀ ਆਪਸ ਵਿੱਚ ਸੈਂਤ ਮਾਰ ਲੈਂਦੇ ਨੇ ਵੀ ਦੇਖਾਂਗੇ ਹੁਣ ਮੰਤਰੀ ਆ, ਹੁਣ ਆਪਣੇ ਲਵੇ ਆਊਗਾ ਕਿ ਨਹੀਂ ਆਊਗਾ।
ਹੂੰ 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 ਹੂੰ
ਮੈਨੂੰ ਪਹਿਲਾਂ ਮੈਂ ਉਹਨਾਂ ਲਵੇ ਜਾਂਦਾ ਵੀ ਕਿਤੇ ਇਹ ਨਾ ਕਹਿ ਦੇਣ ਵੀ ਅੱਜ ਮੰਤਰੀ ਬਣ ਕੇ ਉੱਧਰ ਤੁਰੇ ਪੈਣਾ। ਔਰ ਅੱਜ ਵੀ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ, ਸ਼ਾਇਦ ਤੁਸੀਂ ਨੋਟਿਸ ਕੀਤੀ ਹੈ, ਪਤਾ ਨਹੀਂ ਨਹੀਂ ਕੀਤੀ। ਮੈਂ ਅੱਜ ਵੀ ਜੇ ਵਿਧਾਨ ਸਭਾ ਜਾਂਦਾ ਤਾਂ ਆਮ ਡਰਾਈਵ ਵੀ ਕਰਕੇ ਆਉਣਾ ਔਰ ਮੈਂ ਜਾਂਦਾ ਵੀ ਐਮਐਲਏ ਵਾਲੇ ਗੇਟ ਆ।
ਤੁਸੀਂ ਆਪ ਡਰਾਈਵ ਕਰਕੇ ਆਉਂਦੇ ਹੋ? ਬਿਲਕੁਲ, ਹਾਂ।
ਅੱਜ ਤੱਕ ਮੈਂ ਜਿੱਥੋਂ ਦੀ ਮੰਤਰੀ ਆਉਂਦੇ ਨੇ ਉਸ ਗੇਟ ਇੱਕ ਵਾਰੀ ਵੀ ਨਹੀਂ ਗਿਆ।
ਹੂੰ
ਉਹ ਗੇਟ ਕਿੱਥੇ ਹੈ, ਕਿੱਧਰ ਦੀ ਆਉਣਾ ਪੈਂਦਾ, ਇੱਕ ਵਾਰੀ ਵੀ ਕੋਈ ਸਾਬਤ ਕਰ ਦੇ, ਮੈਂ ਦੇਣਦਾਰ ਹਾਂ। ਕਿਉਂਕਿ ਜਿਹੜੇ ਮੰਤਰੀ ਮੰਡਲ ਨੇ ਇਹ ਟੈਂਪਰੇਰੀ ਜੌਬਸ ਹੁੰਦੀਆਂ। ਐਮਐਲਏ ਅਸੀਂ ਜ਼ਰੂਰ ਬੇਸ਼ੱਕ ਅਸੀਂ ਪੰਜ ਸਾਲਾਂ ਵਾਸਤੇ ਹਾਂ, ਪਰ ਜਿਹੜੀ ਮੰਤਰੀ ਮੰਡਲ ਹੈ ਇਹ ਟੈਂਪਰੇਰੀ ਹੈ। ਇਹ ਅੱਜ ਮੇਰੇ ਲਈ ਹੈਗਾ, ਕੱਲ੍ਹ ਨੂੰ ਹੈਗਾ ਪਤਾ ਨਹੀਂ ਨਹੀਂ ਹੈਗਾ। ਸੋ ਇਹਨਾਂ ਚੀਜ਼ਾਂ ਦਾ ਗੁਮਾਨ ਕਰਨ ਦੀ ਲੋੜ ਨਹੀਂ। ਇਹ ਆਮ ਨੇ, ਇਹ ਅੱਜ ਮੇਰੇ ਲਵੇ, ਕੱਲ੍ਹ ਨੂੰ ਕਿਸੇ ਹੋਰ ਲਵੇ ਹੋ ਸਕਦਾ, ਪਰਸੋਂ ਨੂੰ ਕਿਸੇ ਹੋਰ ਲਵੇ ਹੋ ਸਕਦਾ। ਸੋ ਇਸ ਕਰਕੇ ਮੈਂ ਚਾਹੁੰਦਾ ਕਿ ਕੱਲ੍ਹ ਨੂੰ ਜੇ ਮੇਰੇ ਲਵੇ ਮੰਤਰੀ ਮੰਡਲ ਨਹੀਂ ਵੀ ਹੈ, ਮੈਨੂੰ ਸ਼ਰਮ ਮਹਿਸੂਸ ਨਾ ਹੋਵੇ। ਮੈਂ ਜਿਹੜੇ ਗੇਟ ਆਮ ਐਮਐਲਏ ਜਾਂਦੇ ਨੇ ਉਸੇ ਗੇਟ ਜਾਵਾਂ। ਫਿਰ ਆਪਣੇ 'ਚ ਫਰਕ ਕਿਸ ਚੀਜ਼ ਦਾ, ਗੁਮਾਨ ਕਿਸ ਚੀਜ਼ ਦਾ? ਸਾਡੀ ਤਾਂ ਜ਼ਿੰਮੇਵਾਰੀ ਲਾਈ ਹੈ ਪੰਜਾਬ ਦੇ ਲੋਕਾਂ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਭਗਵੰਤ ਸਿੰਘ ਮਾਨ ਨੇ, ਕਿ ਅਸੀਂ ਪੰਜਾਬ ਦੇ ਹਿੱਤ ਲਈ ਕੰਮ ਹੈ ਜਿਹੜਾ ਉਹ ਕਰੀਏ। ਉਹ ਤੇ ਅਸੀਂ ਪੂਰੀ ਇਮਾਨਦਾਰੀ ਨਾਲ ਕੰਮ ਹੈ ਜਿਹੜਾ ਲਗਾਤਾਰ ਕਰ ਰਹੇ ਹਾਂ। ਉਹ ਜਿੰਨੇ ਵੀ ਮਹਿਕਮੇ ਮੇਰੇ ਲਵੇ ਨੇ ਉਹ ਤੇ ਅਸੀਂ ਐਨ ਪੂਰਾ ਪਹਿਰਾ ਦੇ ਰਹੇ ਹਾਂ। ਔਰ ਜੇ ਮੈਂ ਮੋਟਾ ਮੋਟਾ ਜੀ ਗੱਲ ਕਰਾਂ ਆ ਪਿਛਲੇ ਦੋ ਸਾਲਾਂ ਦੀ, ਜੇ ਮੈਂ ਕਿਸੇ ਮਹਿਕਮੇ ਤੋਂ ਲਵਾਂ ਤਾਂ ਹਰ ਇੱਕ ਮਹਿਕਮੇ ਦੇ ਵਿੱਚ ਰਿਕਾਰਡ ਤੋੜ ਜਿਹੜੇ ਕੰਮ ਹੋਏ ਨੇ। ਇੱਕ ਮੈਂ ਜਲ ਸਰੋਤ ਤੋਂ ਸ਼ੁਰੂ ਕਰੂੰਗਾ।
ਜੀ।
ਜਲ ਸਰੋਤ ਦੇ ਵਿੱਚ ਸਰਕਾਰ ਵੱਲੋਂ ਕਿਸਾਨਾਂ ਦਾ ਜਿਹੜਾ ਨਹਿਰੀ ਪਾਣੀ, ਟੇਲਾਂ ਪੈਂਦੀਆਂ ਸੀ ਜਿਹੜੀਆਂ, ਉੱਥੇ ਪਾਣੀ ਨਹੀਂ ਜਾਂਦਾ ਸੀ, ਔਰ ਉਹਨਾਂ ਜਿਹੜੇ ਖਾਲੇ ਆਪਣਾ ਪਾਣੀ ਹੈ ਜਿਹੜਾ ਟੇਲਾਂ ਤੱਕ ਜਾਣ ਦਾ ਯਕੀਨੀ ਬਣਾਇਆ ਸਰਕਾਰ ਨੇ।
ਹੂੰ
ਔਰ ਲਗਭਗ ਚੌਦਾਂ ਹਜ਼ਾਰ ਤੋਂ ਉੱਤੇ ਖਾਲ ਜੋ ਪਿਛਲੇ ਤੀਹ ਸਾਲਾਂ ਤੋਂ ਟੁੱਟੇ ਫੁੱਟੇ ਪਏ ਸੀ, ਜਿਸ ਪਾਸੇ ਵੱਲ ਕਦੇ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਸੀ, ਬੇਕਾ ਉਹਨਾਂ ਨੂੰ ਸਾਰਿਆਂ ਨੂੰ ਬਹਾਲ ਕੀਤਾ।
ਹੂੰ
ਔਰ ਦਸ ਦਸ ਹਜ਼ਾਰ ਤੋਂ ਉੱਤੇ, ਮੇਰੇ ਖਿਆਲ ਗਿਆਰਾਂ ਹਜ਼ਾਰ ਦੇ ਆਸ-ਪਾਸ ਹੈਗਾ ਕਿ ਜਿਹੜੇ ਭਾਈਚਾਰਕ ਖਾਲ ਤੇ, ਜਿਹੜੇ ਖੇਤਾਂ ਦੇ ਵਿੱਚ ਭਾਈਚਾਰਕ ਆਪਸ ਵਿੱਚ ਸਾਂਝ ਦੇ ਤੌਰ ਤੇ ਕਿ ਇੱਥੋਂ ਦੀ ਖਾਲ ਪਾ ਲਓ, ਉਹਨਾਂ ਖਾਲਿਆਂ ਨੂੰ ਸਰਕਾਰੀ ਖਾਲ ਵਜੋਂ ਜਿਹੜਾ ਤਬਦੀਲ ਕੀਤਾ। ਇਹ ਕੀ ਕਾਰਨ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਾਰਟੀਬਾਜ਼ੀਆਂ ਨਹੀਂ ਖੜੀਆਂ ਕੀਤੀਆਂ ਕਿ ਨਹੀਂ ਪਿਛਲੀਆਂ ਸਰਕਾਰਾਂ 'ਚ ਹੁੰਦੇ ਇਹ ਇਹਦਾ ਖਾਲ ਵੱਢ ਲਓ, ਉਹਦਾ ਵੱਢ ਲਓ। ਨਾ, ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਰਕਾਰ ਦੇ ਵਿੱਚ ਕਿਸੇ ਬਿਨਾਂ ਪੱਖਪਾਤ ਕੀਤੇ ਅਸੀਂ ਜਿੰਨਾ ਹੋ ਸਕੇ ਸਭ ਦਾ ਜਿਹੜਾ ਕੰਮ ਹੈ ਉਹ ਕਰ ਸਕੀਏ। ਔਰ
ਮੰਤਰੀ ਮੰਤਰੀ ਸਾਹਿਬ, ਕਿਉਂਕਿ ਤੁਹਾਡੇ ਕੋਲ ਇੱਕ ਮਾਈਨਿੰਗ ਦਾ ਡਿਪਾਰਟਮੈਂਟ ਬਹੁਤ ਅਹਿਮ ਹੈ ਔਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕੇਜਰੀਵਾਲ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਵੀਹ ਹਜ਼ਾਰ ਕਰੋੜ ਜਿਹੜਾ ਹੈ ਅਸੀਂ ਮਾਈਨਿੰਗ ਦੇ ਵਿੱਚ ਹੀ ਕਮਾ ਲਵਾਂਗੇ। ਵਿਰੋਧੀ ਪਾਰਟੀਆਂ ਇਸੇ ਦੇ ਉੱਤੇ ਸਵਾਲ ਖੜੇ ਕਰਦੀਆਂ ਨੇ, ਵੀਹ ਹਜ਼ਾਰ ਕਰੋੜ ਕਿੱਥੇ ਹੈ? ਔਰ ਕਹਿੰਦੇ ਕਿ ਜਿਹੜੇ ਕਹਿੰਦੇ ਸੀ ਅਸੀਂ ਤਾਂ ਇਹ ਰੇਤ ਮਾਫੀਆ ਚੱਲਣ ਨਹੀਂ ਦੇਣਾ, ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਕਿ ਮਾਫੀਆ ਤਾਂ ਉਸੇ ਤਰੀਕੇ ਨਾਲ ਕੰਮ ਕਰ ਰਿਹਾ ਹੈ, ਅਜੇ ਵੀ ਇਲੀਗਲ ਮਾਈਨਿੰਗ ਹੋ ਰਹੀ ਹੈ।
ਦੇਖੋ, ਸਭ ਤੋਂ ਪਹਿਲਾਂ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ ਵੀ ਜਿਹੜੀ ਮਾਈਨਿੰਗ ਹੈ, ਇਹ ਤਾਂ ਜੇ ਕੋਈ ਦੋ ਟਰਾਲੀਆਂ ਭਰ ਕੇ ਲੈ ਕੇ ਜਾ ਰਿਹਾ, ਉਹ 'ਤੇ ਵੀ ਚੀਕ ਚਿਹਾੜਾ ਪਾ ਦਿੰਦੇ ਨੇ। ਪਰ ਸਾਡੇ ਵੱਲੋਂ ਹਰ ਇੱਕ ਕੋਸ਼ਿਸ਼ ਹੈ ਵੀ ਜਿਹੜਾ ਵੀ ਕੰਮ ਹੋਵੇ, ਜੇ ਕੇ ਟੂ ਫਾਰਮ ਕਿਸੇ ਨੇ ਮਿੱਟੀ ਪੱਟਣੀ ਹੈ, ਕੇ ਟੂ ਫਾਰਮ ਲਵੇ ਔਰ ਬਾਕਾਇਦਾ ਰਾਇਲਟੀ ਭਰੋ।
ਹੂੰ
ਸਾਡਾ ਇੱਕੋ ਹੀ ਫੋਕਸ ਹੈ ਕਿ ਅਸੀਂ ਪੰਜਾਬ ਦੇ ਰੈਵਿਊ ਰੈਵਨਿਊ ਆ ਜਿਹੜਾ, ਉਹਦੇ ਨਾਲ ਕੋਈ ਸਮਝੌਤਾ ਨਹੀਂ। ਅਸੀਂ ਵੱਧ ਤੋਂ ਵੱਧ ਰੈਵਨਿਊ ਆ ਜਿਹੜਾ ਪੰਜਾਬ ਦਾ ਇਕੱਠਾ ਹੋਣਾ ਚਾਹੀਦਾ। ਅਨਲੀਗਲ ਮਾਈਨਿੰਗ ਦੇ ਨਾ ਅਸੀਂ ਅੱਜ ਹੱਕ 'ਚ ਨਾ ਕੱਲ੍ਹ ਹੱਕ 'ਚ ਰਹਾਂਗੇ। ਇਹ ਮੈਂ ਮੈਂ ਉਹੀ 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 ਮੈਂ ਦੱਸਣਾ ਚਾਹੁੰਦਾ ਸਰ, ਜਿਹੜੀਆਂ ਪਿਛਲੀਆਂ ਸਰਕਾਰਾਂ ਤੇ ਪਿਛਲੀ ਪਿਛਲੀ ਟੈਨਿਓਰ ਤੀ ਜਿਹੜੀ ਸਰਕਾਰ ਦੀ, ਉਹਦਾ ਪੱਚੀ ਤੀਹ ਕਰੋੜ ਰੁਪਏ ਹੁੰਦਾ ਸੀਗਾ।
ਪੁਰਾਣੀਆਂ ਸਰਕਾਰਾਂ ਨਾਲੋਂ ਤੁਹਾਡਾ ਰੈਵਨਿਊ ਵਧਿਆ ਮੰਤਰੀ ਸਾਹਿਬ? ਹੂੰ ਹੂੰ
ਅਸੀਂ ਨੇ ਪਿਛਲੇ ਸਾਲ ਦੋ ਸੌ ਸੰਤਾਲੀ ਕਰੋੜ, ਐਤਕੀ ਦਾ ਦੂਜੇ ਮਹੀਨੇ ਤੱਕ ਦੋ ਸੌ ਸਤਵੰਜਾ ਕਰੋੜ ਦਾ ਰੈਵਨਿਊ ਆ ਜਿਹੜਾ ਆਇਆ ਮਾਈਨਿੰਗ ਤੋਂ ਆਇਆ।
ਹੂੰ
ਫਿਰ ਇਹਦੇ ਨਾਲ ਹੋਰ ਦੇਖੋ ਤੁਸੀਂ, ਅਸੀਂ ਕੱਲਾ ਮਾਈਨਿੰਗ ਤੇ ਨਹੀਂ, ਅਸੀਂ ਪੰਜਾਬ ਦੇ ਲੋਕਾਂ ਦੇ ਹਿੱਤ ਵੀ ਦੇਖਣੇ ਨੇ।
ਹੂੰ
ਰੈਵਨਿਊ ਤਾਂ ਅੱਜ ਪੰਜ ਦਸ ਹਜ਼ਾਰ ਕਰੋੜ ਤਾਂ ਅੱਜ ਜੇ ਅਸੀਂ ਉਹ ਕਰੀਏ, ਇਹ ਤੇ ਹੋਰ ਵਧਾ ਦਈਏ, ਇਹਦੀ ਸਾਢੇ ਪੰਜ ਦੀ ਬਜਾਏ ਦਸ ਕਰ ਦਈਏ, ਇਹ ਬਥੇਰਾ ਵੱਧ ਜਾਊਗਾ। ਪਰ ਸਾਡਾ ਮਕਸਦ ਨਾਲ ਇਹ ਵੀ ਹੈ ਕਿ ਕਹਾਵਤ ਹੈ, ਕਹਿੰਦੇ ਇਨਸਾਨ ਨੂੰ ਕੁੱਲੀ ਜੁੱਲੀ ਗੁੱਲੀ, ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਬਹੁਤ ਜ਼ਰੂਰੀ ਨੇ।
ਹੂੰ
ਸਾਡੇ ਘਰ ਹੋਣਾ ਜ਼ਰੂਰੀ ਹੈ, ਪਹਿਨਣ ਨੂੰ ਕੱਪੜਾ ਹੋਣਾ ਚਾਹੀਦਾ, ਖਾਣ ਨੂੰ ਸਾਨੂੰ ਪ੍ਰਸ਼ਾਦਾ ਜ਼ਰੂਰੀ ਹੈ, ਰੋਟੀ, ਹਾਂ ਰੋਟੀ ਕੱਪੜਾ ਔਰ ਮਕਾਨ।
ਰੋਟੀ ਮਕੜਾ ਰੋਟੀ ਕਪੜਾ ਮਕਾਨ।
ਹਾਂ, ਅਸੀਂ ਜਿਹੜਾ ਮਕਾਨ ਹੈ ਉਹ ਜੇ ਅਸੀਂ ਇਹਨੂੰ ਮਹਿੰਗਾ ਕਰੀਏ, ਰੇਤਾ ਅਸੀਂ ਬਾਰਾਂ ਰੁਪਏ ਚੌਦਾਂ ਰੁਪਏ ਕਰ ਦਈਏ ਵੀ ਉੱਥੋਂ ਚੌਦਾਂ ਰੁਪਏ ਮਿਲੂਗਾ ਭਾਈ, ਉਹ ਫਰਕ ਕਿਤੇ ਨਾ ਕਿਤੇ ਸਾਡੀ ਉਹਨਾਂ ਲੋਕਾਂ ਨਾਲ ਬੇਇਨਸਾਫੀ ਹੈ। ਹਾਂ, ਰੈਵਨਿਊ ਤਾਂ ਵੱਧ ਜਾਊਗਾ, ਰੈਵਨਿਊ ਤਾਂ ਪੰਜ ਸੱਤ ਹਜ਼ਾਰ ਕਰੋੜ ਹਜ਼ਾਰ ਕਰੋੜ ਤਾਂ ਮਾਮੂਲੀ ਜਿਹੀ ਗੱਲ ਹੈ, ਪਰ ਉਹਦੇ ਨਾਲ ਆਮ ਘਰਾਂ ਦਾ, ਆਮ ਲੋਕਾਂ ਦਾ ਜਿਹੜਾ ਸੁਪਨਾ ਘਰ ਪਾਉਣ ਦਾ, ਉਹ ਕਿਤੇ ਉਹ ਹੋ ਜਾਊਗਾ।
ਹੂੰ
ਅਸੀਂ ਫੇਰ ਵੀ ਆ ਤੁਸੀਂ ਦੇਖੋ ਵੀ ਦੋ ਸੌ ਸਤਵੰਜਾ ਕਰੋੜ ਰੁਪਈਆ, ਇਹ ਵੀ ਬਹੁਤ ਵੱਡੀ ਗੱਲ ਹੈ।
ਹੂੰ
ਨਹੀਂ, ਪਹਿਲੇ ਤਾਂ ਆਪਦੇ ਘਰ ਹੀ ਭਰਦੇ ਤੇ ਉਹਨਾਂ ਨੇ ਰੈਵਨਿਊ ਦੀ ਤਾਂ ਕਦੇ ਗੱਲ ਹੀ ਨਹੀਂ ਕਰੀ।
ਹੂੰ
ਤੇ ਉਹਨਾਂ ਨੇ ਜਿਹੜੇ ਸੌ ਸੌ ਫੁੱਟ ਖੱਡੇ ਪੱਟੇ, ਉਹ ਇਹਨਾਂ ਨੇ ਪੱਟੇ ਨੇ, ਕੋਈ ਅਸੀਂ ਥੋੜ੍ਹੀ ਪੱਟੇ ਨੇ।
ਹੂੰ ਹੂੰ
ਇਹਨਾਂ ਦੇ ਤਾਂ ਲਗਾਤਾਰ ਆਪਦਾ ਸੰਦ ਸੰਦੇੜਾ ਖਰੀਦਿਆ ਹੋਇਆ ਸੀ, ਕਿਸੇ ਨੂੰ ਉਧਰ ਛੱਪਣ ਵੀ ਨਹੀਂ ਦਿੰਦੇ। ਤੇ ਅਸੀਂ ਸਾਡੇ ਚੋਂ ਦੱਸੋ ਕਿਹਦਾ ਕਿਹਦਾ ਕੋਈ ਹੈਗੀ ਆ?
ਬਿਕਰਮ ਮਜੀਠੀਆ ਹਰ ਦਿਨ ਕੋਈ ਨਾ ਕੋਈ ਟਵੀਟ ਕਰ ਦਿੰਦੇ ਨੇ, ਕਦੀ ਉਹ ਰੋਪੜ ਦੇ ਵਿੱਚ ਹੋ ਰਹੀ ਮਾਈਨਿੰਗ ਦੇ ਬਾਰੇ ਵੀਡੀਓਜ਼ ਜਾਰੀ ਕਰ ਦਿੰਦੇ ਨੇ, ਕਦੀ ਉਹ ਜਲੰਧਰ ਦੇ ਏਰੀਆ ਦੀ ਵੀਡੀਓਜ਼ ਜਾਰੀ ਕਰ ਦਿੰਦੇ ਨੇ। ਤੁਹਾਡੇ ਧਿਆਨ ਦੇ ਵਿੱਚ ਆਉਂਦੀਆਂ ਨੇ ਔਰ ਕੀ ਵਾਕਈ ਹੀ ਉੱਥੇ ਇਲੀਗਲ ਮਾਈਨਿੰਗ ਹੋ ਰਹੀ ਹੁੰਦੀ ਹੈ? ਤੁਸੀਂ ਚੈੱਕ ਕਰਵਾਉਂਦੇ ਹੋ ਫਿਰ ਬਾਅਦ ਦੇ ਵਿੱਚ?
ਜਿੱਦਾਂ ਦੀ ਸਰਕਾਰ ਆਈ ਹੈ, ਤੁਸੀਂ ਦੇਖੋ ਸਭ ਤੋਂ ਜ਼ਿਆਦਾ ਐਫ I Rs ਹੋਈਆਂ ਨੇ।
ਹੂੰ ਹੂੰ
ਉਹ ਕਿਉਂ ਹੋਈਆਂ ਨੇ? ਕਿਉਂਕਿ ਅਸੀਂ ਐਕਸ਼ਨ ਲੈਂਦੇ ਹਾਂ।
ਹੂੰ
ਇਹਨਾਂ ਦੇ ਉਹ 'ਚ ਵੀ ਚੈੱਕ ਕਰੋ ਤੇ ਲਿਆ ਕਦੇ ਐਕਸ਼ਨ। ਸਾਡਾ ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ, ਨਾ ਸਾਡਾ ਕੋਈ ਕੁਛ ਲੱਗਦਾ। ਜਿਹੜਾ ਬੰਦਾ ਇਸ ਪਾਸੇ ਵੱਲ ਜਾਂਦਾ, ਸਾਡਾ ਉਹਦੇ ਨਾਲ ਕੋਈ ਲਾਗਾ ਦੇ। ਸਾਡਾ ਮਕਸਦ ਹੈ ਅਸੀਂ ਸਰਕਾਰ ਦੇ ਰੈਵਨਿਊ ਦੇ ਨਾਲ ਕਦੇ ਧੋਖਾ ਨਹੀਂ ਕਰਨ ਦੇਣਾ ਕਿਸੇ ਨੂੰ, ਜਿਹੜਾ ਮਰਜ਼ੀ ਹੋਵੇ। ਅਸੀਂ ਕਿਉਂਕਿ ਸਰਕਾਰ ਨੇ ਜਦੋਂ ਲੋਕਾਂ ਨੂੰ ਕੁਛ ਡਿਵੈਲਪਮੈਂਟ ਕਰਨੀ ਆ ਤਾਂ ਉਹਦੇ ਵਾਸਤੇ ਮਾਲੀਏ ਦਾ ਇਕੱਠਾ ਹੋਣਾ ਜ਼ਰੂਰੀ। ਜੇ ਮਾਲੀ ਨਹੀਂ ਹੋਊਗਾ, ਅਸੀਂ ਕਿਵੇਂ ਕਰਾਂਗੇ? ਅਸੀਂ ਸਰਕਾਰ ਦੇ ਮਾਲੀਏ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਜਿਹੜਾ ਵੀ ਕੋਈ ਗਲਤ ਕਰੂਗਾ ਉਹ 'ਤੇ ਕਾਰਵਾਈ ਕਰਾਂਗੇ।
ਮੰਤਰੀ ਸਾਹਿਬ, ਕਿਉਂਕਿ ਸਿਹਤ ਦੇ ਨਾਰੇ ਦੇ ਹੇਠ ਔਰ ਐਜੂਕੇਸ਼ਨ ਦੇ ਨਾਰੇ ਹੇਠ ਤਾਂ ਸਰਕਾਰ ਜਿਹੜੀ ਹੈ ਉਹ ਆਪਣੇ ਮੁੱਖ ਗੱਲਾਂ ਕਰਕੇ ਸੱਤਾ ਦੇ ਵਿੱਚ ਆਈ ਸੀ, ਕਹਿੰਦੇ ਸੀ ਬਦਲਾਵ ਲੈ ਕੇ ਆਵਾਂਗੇ, ਔਰ ਤੁਸੀਂ ਬਹੁਤ ਕੁਝ ਕਰ ਵੀ ਰਹੇ ਹੋ, ਮੁਹੱਲਾ ਕਲੀਨਿਕ ਖੋਲ੍ਹ ਰਹੇ ਹੋ, ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਪਰ ਨਾਲ ਨਾਲ ਸਰਕਾਰ ਨੂੰ ਵਿਰੋਧੀ ਲਾਅ ਐਂਡ ਆਰਡਰ ਦੇ ਉੱਤੇ ਬਹੁਤ ਘੇਰਦੇ ਨੇ। ਕਹਿੰਦੇ ਕਿ ਲਾਅ ਐਂਡ ਆਰਡਰ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਹ ਬਿਲਕੁਲ ਵਿਗੜ ਗਿਆ। ਕਹਿੰਦੇ ਬੁਰਾ ਹਾਲ ਹੋ ਗਿਆ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਜਾਂਦੀਆਂ ਨੇ, ਕੋਈ ਕੰਨਾਂ 'ਚੋਂ ਵਾਲੀਆਂ ਲਾਹ ਕੇ ਚਲਾ ਜਾਂਦਾ ਹੈ, ਕੋਈ ਮਰਡਰ ਹੋ ਜਾਂਦਾ ਹੈ। ਲਾਅ ਐਂਡ ਆਰਡਰ ਕੀ ਅਜੇ ਤੱਕ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਨਹੀਂ ਕੰਟਰੋਲ 'ਚ ਹੋਇਆ ਜੀ?
ਮੈਂ ਕਹਿੰਦਾ ਪੰਜਾਬ ਦੇ ਲੋਕ ਇੰਨੇ ਸੰਤੁਸ਼ਟ ਨੇ, ਆ ਸਿਰਫ ਜਿਨ੍ਹਾਂ ਦੀ ਕੁਰਸੀ ਖੁੱਸ ਗਈ ਨਾ, ਉਹਨਾਂ ਦੇ ਹੁਣ ਫੋੜੇ ਹੋਏ ਪਏ ਨੇ ਕਿ ਉਹ ਬੈਠ ਨਹੀਂ ਸਕਦੇ। ਉਹਨਾਂ ਨੂੰ ਇਹ ਆ ਵੀ ਹੁਣ ਅਸੀਂ ਕੀ ਕਰੀਏ, ਕਿੱਧਰ, ਉਹ ਹੱਥ ਪਲਾਹੀ ਮਾਰਦੇ ਫਿਰਦੇ ਨੇ ਵੀ ਆਹ ਕਹਿ ਦਿਓ, ਆਹ ਕਹਿ ਦਿਓ। ਸਾਰਾ ਪਿੰਡ ਮਰ ਜੇ, ਇਹਨਾਂ ਨੂੰ ਨੰਬਰਦਾਰੀ ਨਹੀਂ ਮਿਲਣੀ।
ਕੌਣ ਨੇ ਉਹ ਫੋੜੇ, ਕਿਹਨਾਂ ਦੇ ਹੋਏ ਨੇ?
ਆ ਜਿਹੜੇ ਆ ਜਿਹੜੇ ਤੁਹਾਨੂੰ ਪਤਾ ਹੀ ਆ ਸਾਰੇ, ਜਿਹੜੇ ਅੰਦਰ ਅੰਦਰ ਗੱਲ ਨਹੀਂ ਕਰਦੇ, ਬਾਹਰ ਨਿਕਲ ਨਿਕਲ ਕੇ ਆਉਂਦੇ ਤੇ
ਹੂੰ
ਇਹਨਾਂ ਦਾ ਵਜੂਦ ਖਤਮ ਹੋ ਗਿਆ ਪੰਜਾਬ ਦੇ ਵਿੱਚ।
ਹੂੰ
ਜਿਹੜੇ ਆ ਕਹਿੰਦੇ ਨਾ ਅਸੀਂ ਪੰਜਾਬ ਬਚਾਓ, ਜਿਹੜਿਆਂ ਨੇ ਪੰਜਾਬ ਲੁੱਟ ਕੇ ਖਾਧਾ ਉਹ ਹੁਣ ਪੰਜਾਬ ਬਚਾਉਣ ਦੀ ਗੱਲ ਕਰਦੇ ਨੇ।
ਹੂੰ ਹੂੰ
ਆ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਬੱਚਿਆਂ ਨਾਲ ਧਰੋਹ ਕਮਾਇਆ, ਉਹ ਬੰਦੇ ਕੀ ਪੰਜਾਬ ਦੀ ਗੱਲ ਕਰਨਗੇ?
ਹੂੰ
ਪੰਜਾਬ ਦੀ ਗੱਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਉਹ ਸ਼ਹੀਦਾਂ ਦੀ ਧਰਤੀ ਤੇ ਸਹੁੰ ਚੁੱਕੀ ਔਰ ਪੰਜਾਬ ਦੇ ਹਿੱਤ ਲਈ ਜਿਹੜੇ ਕੰਮ ਕਰ ਰਹੇ ਨੇ।
ਹੂੰ ਹੂੰ
ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਸਾਡੇ ਬੱਚੇ ਸ਼ਹੀਦ ਹੁੰਦੇ ਸੀ ਬਾਰਡਰਾਂ ਤੇ, ਸਰਕਾਰਾਂ ਦੇ ਮਗਰ ਮਗਰ ਫਿਰਦੇ ਸੀ ਕਿ ਸਾਡਾ ਬੱਚਾ ਸ਼ਹੀਦ ਹੋ ਗਿਆ, ਸਾਡੀ ਜਿਹੜੀ ਬਣਦੀ ਆ ਐਕਸਗ੍ਰੇਸ਼ੀਆ ਜਿਹੜੀ ਸਾਨੂੰ ਦਿਓ।
ਹੂੰ ਹੂੰ
ਪਹਿਲੀ ਸਰਕਾਰ ਹੈ ਜੇ ਕਿਸੇ ਦਾ ਬੱਚਾ ਸ਼ਹੀਦ ਹੋਇਆ ਤਾਂ ਉਹਨਾਂ ਦੇ ਘਰ ਜਾ ਕੇ ਸਾਡੇ ਮੁੱਖ ਮੰਤਰੀ ਸਾਹਿਬ ਆਪ ਸਨਮਾਨ ਰਾਸ਼ੀ ਆ ਉਹਨਾਂ ਦੇ ਘਰੇ ਜਾ ਕੇ ਪਹੁੰਚਾ ਕੇ ਆਉਂਦੇ, ਨਾਲੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਆਉਂਦੇ, ਭੋਗ ਤੋਂ ਪਹਿਲਾਂ ਜਾ ਕੇ ਆਉਂਦੇ ਨੇ।
ਹੂੰ ਹੂੰ
ਕਦੇ ਹੋਇਆ ਇਹ ਜਿਹਾ ਇਤਿਹਾਸ ਦੇ ਵਿੱਚ? ਔਰ ਜਿਹੜੇ ਸਾਡੇ ਭਰਾ ਕਿਸੇ ਕਾਰਨ ਕਰਕੇ ਅੰਗਹੀਣ ਹੋ ਜਾਂਦੇ ਸੀ ਫੌਜ ਦੇ ਵਿੱਚ ਜਾਂ ਉਹ, ਉਹਨਾਂ ਨੂੰ ਜਿਹੜੀ ਰਾਸ਼ੀ ਤੀ, ਜਿਹੜੀ ਪਹਿਲਾਂ ਪੰਜ ਲੱਖ ਸੀ ਉਹ ਦਸ ਲੱਖ ਕੀਤੀ ਹੈ, ਜਿਹੜੀ ਦਸ ਲੱਖ ਦੀ ਉਹ ਵੀਹ ਲੱਖ ਕੀਤੀ ਹੈ, ਜਿਹੜੀ ਵੀਹ ਲੱਖ ਦੀ ਉਹ ਚਾਲੀ ਲੱਖ ਕੀਤੀ ਹੈ।
ਹੂੰ ਹੂੰ
ਕਿਉਂ? ਕਿਉਂਕਿ ਜਿਹੜੇ ਸਾਡੇ ਸਰਹੱਦਾਂ ਦੀ ਰਾਖੀ ਕਰਦੇ ਨੇ ਜੇ ਅਸੀਂ ਉਹਨਾਂ ਦਾ ਸਨਮਾਨ ਨਹੀਂ ਕਰ ਸਕਦੇ ਤਾਂ ਫਿਰ ਸਾਡੇ ਵਾਸਤੇ।
ਹੂੰ ਕਹਿੰਦੇ ਲਹਿਜ਼ਾ ਸਹੀ ਨਹੀਂ ਹੁੰਦਾ ਮੁੱਖ ਮੰਤਰੀ ਸਾਹਿਬ ਦਾ, ਕਹਿੰਦੇ ਵਿਧਾਨ ਸਭਾ 'ਚ ਜਿੰਦਰੇ ਲਾਉਣ ਦੀਆਂ ਗੱਲਾਂ ਕਰ ਦਿੰਦੇ ਨੇ, ਕਹਿੰਦੇ ਨੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ। ਤੁਹਾਨੂੰ ਲੱਗਦਾ ਕਿ ਵਿਧਾਨ ਸਭਾ ਦੇ ਵਿੱਚ ਅਜਿਹੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਜਾਂ ਫਿਰ ਮੁੱਦਿਆਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ?
ਜੇ ਦੁੱਧ ਧੋਤੇ ਹੁੰਦੇ ਨਾ ਅੰਦਰ ਬੋਲਦੇ, ਦੁੱਧ ਧੋਤੇ ਹੈ ਕੋਈ ਨਹੀਂ। ਜਿੰਨਾ ਵੀ ਨਸ਼ਾ, ਗੈਂਗਸਟਰ ਉਹਨਾਂ ਦੀ ਇਹ ਦੇਣ ਹੈ। ਜਦੋਂ ਕਿਸੇ ਆਮ ਘਰ ਦਾ ਧੀ ਪੁੱਤ ਕੁਰਾਹੇ ਪੈਂਦਾ ਤਾਂ ਉਹ ਮਾਂ, ਉਹ ਭੈਣ, ਉਹ ਪਿਓ ਤੋਂ ਪੁੱਛ ਕੇ ਪਤਾ ਲੱਗਦਾ ਕਿ ਉਹ ਕਿੰਨਾ ਹਾਲਾਤਾਂ 'ਚ ਜਿਉਂਦੇ ਨੇ। ਇਹਨਾਂ ਨੇ ਆਪਣੀ ਨਿੱਜੀ ਨਿੱਜੀ ਹਿੱਤਾਂ ਵਾਸਤੇ, ਆਪਣੀ ਕੁਰਸੀ ਨੂੰ ਬਚਾਉਣ ਵਾਸਤੇ ਆਮ ਘਰਾਂ ਦੇ ਧੀ ਪੁੱਤ ਇਹਨਾਂ ਨੇ ਗੈਂਗਸਟਰ ਬਣਾਏ, ਉਹਨਾਂ ਨੂੰ ਕੁਰਾਹੇ ਪਾਇਆ। ਇੱਕ ਪੈਸੇ ਦੇ ਲਾਲਚ ਕਰਕੇ ਨਸ਼ਾ ਇਹਨਾਂ ਦੀ ਬਦੌਲਤ ਸਰਹੱਦਾਂ ਅੰਦਰ ਹੀ ਆਉਂਦਾ ਰਿਹਾ। ਕੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਹੈ ਨਹੀਂ ਸੀ। ਅੱਜ ਅੱਜ ਜਿਹੜੇ ਚੀਕਾਂ ਮਾਰਦੇ ਨੇ
ਪਰ ਹੁਣ ਤਾਂ ਤੁਹਾਡੀ ਸਰਕਾਰ ਹੈ, ਤੁਹਾਡੀ ਸਰਕਾਰ ਹੈ, ਨਸ਼ਾ ਤਾਂ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਹੈ।
ਸਰ, ਬਿਲਕੁਲ ਨਹੀਂ। ਅਸੀਂ ਜਿੰਨੀ ਸ਼ਿੱਦਤ ਨਾਲ ਅਸੀਂ ਲੱਗੇ ਹੋਏ ਹਾਂ, ਜੇ ਇੰਨੀ ਸ਼ਿੱਦਤ ਨਾਲ ਇਹਨਾਂ ਨੇ ਗੰਦ ਹੀ ਇੰਨਾ ਘੋਲਤਾ ਕਿ ਉਹਨੂੰ ਸਮੇਟਦੇ ਸਮੇਟਦੇ ਟਾਈਮ ਤਾਂ ਲੱਗੂਗਾ। ਇਹਨਾਂ ਨੇ ਖੱਡੇ ਬੜੇ ਡੂੰਘੇ ਪੱਟੇ ਨੇ, ਉਹਨਾਂ ਨੂੰ ਭਰਦੇ ਭਰਦੇ ਟਾਈਮ ਲੱਗੂਗਾ। ਹਾਂ, ਟਾਈਮ ਬੇਸ਼ੱਕ ਲੱਗੂਗਾ, ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਉਹਨਾਂ ਬੱਚਿਆਂ ਨੂੰ ਜਿਹੜੇ ਕੁਰਾਹੇ ਪਏ ਨੇ ਉਹਨਾਂ ਨੂੰ ਨਸ਼ੇ ਤੋਂ ਹਟਾਈਏ, ਉਹਨਾਂ ਦਾ ਇਲਾਜ ਕਰਵਾਈਏ ਔਰ ਉਹ ਆਪਦਾ ਕੋਈ ਕਾਰੋਬਾਰ ਕਰਨ, ਆਪਦੇ ਪਰਿਵਾਰ 'ਚ ਹੱਸਣ ਬਸਣ। ਕਿਉਂਕਿ ਜਦ ਕੋਈ ਬੱਚਾ ਨਸ਼ੇ 'ਤੇ ਲੱਗ ਜਾਂਦਾ, ਉਹ ਮਾਂ ਪਿਓ ਦਾ ਵੀ ਬੱਚੇ ਤੋਂ ਭਰੋਸਾ ਉੱਠ ਜਾਂਦਾ ਵੀ ਇਹਨੇ ਆਪਦੇ ਨਸ਼ੇ ਦੀ ਪੂਰਤੀ ਵਾਸਤੇ ਸਾਡੇ ਹੀ ਸਮਾਨ ਵੇਚਣਾ। ਸੋ ਅਸੀਂ ਉਹ ਬੱਚਿਆਂ ਨੂੰ ਸਤਿਕਾਰ ਦੀ ਨਿਗਾਹ ਨਾਲ ਦੇਖ ਕੇ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਔਰ ਉਹਨਾਂ ਨੂੰ ਸਹੀ ਰਸਤੇ 'ਤੇ ਵੀ ਲੈ ਕੇ।
ਲੋਕ ਸਭਾ ਚੋਣਾਂ ਨਜ਼ਦੀਕ ਨੇ ਔਰ ਹਾਲਾਂਕਿ ਸਭ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੀ ਸੂਚੀ ਵੀ ਜਾਰੀ ਕਰ ਦਿੱਤੀ, ਪਰ ਸੂਚੀ ਜਾਰੀ ਕਰਨ ਦੇ ਉੱਤੇ ਵੀ ਬਹੁਤ ਸਾਰੇ ਸਵਾਲ ਹੋ ਗਏ। ਕਹਿੰਦੇ ਕਿ ਅਜਿਹਾ ਕੀ ਹੋਇਆ ਕਿ ਮੰਤਰੀ ਉਤਾਰਨੇ ਪੈ ਰਹੇ ਨੇ, ਕਹਿੰਦੇ ਡਰ ਹੈ, ਇਹ ਲੱਗਦਾ ਕਿ ਸੀਟਾਂ ਨਹੀਂ ਜਿੱਤੀਆਂ ਜਾਣਗੀਆਂ, ਜਾਂ ਫਿਰ ਕਹਿੰਦੇ ਜਿਹੜੇ ਦਰੀਆਂ ਵਿਛਾਉਂਦੇ ਸੀ, ਜਿਹੜੇ ਆਮ ਘਰਾਂ ਦੇ ਬੰਦੇ ਸੀ, ਜਿਨ੍ਹਾਂ ਨੂੰ ਕਹਿੰਦੇ ਸੀ ਅਸੀਂ ਇਹਨਾਂ ਨੂੰ ਮੌਕਾ ਦੇਵਾਂਗੇ, ਉਹ ਲੱਭੇ ਨਹੀਂ ਇਸ ਵਾਰ।
ਨਹੀਂ, ਇਹ ਜਿਹੜੇ ਹੁਣ ਸਾਡੇ ਐਮ ਪੀ ਤੇਰਾਂ ਜਿੱਤ ਕੇ ਜਾਣਗੇ, ਉੱਥੇ ਵੀ ਤਾਂ ਤੇਰਾਂ ਜਿਹੜੇ ਆਮ ਲੋਕਾਂ ਦੇ ਧੀ ਪੁੱਤ ਨੇ ਉਹਨਾਂ ਨੇ ਐਮ ਐਲ ਏ ਲੜਨਾ।
ਹੂੰ
ਜਿਹੜੀਆਂ ਸੀਟਾਂ ਖਾਲੀ ਹੋਣਗੀਆਂ ਜਦੋਂ ਮੰਤਰੀ ਸਾਹਿਬਾਨ ਐਮ ਪੀ ਬਣਨਗੇ, ਉਹਨਾਂ 'ਤੇ ਵੀ ਤਾਂ ਲੋਕਾਂ ਨੇ ਲੜਨੀ ਹੈ।
ਜੀ ਹੂੰ
ਦਰਅਸਲ 'ਚ ਉਹਨਾਂ ਦੇ ਕਰੰਟ ਤਾਂ ਇਹ ਲੱਗਿਆ ਵੀ ਮੰਤਰੀ ਖੜੇ ਹੋ ਗਏ, ਹੁਣ ਤਾਂ ਸਾਡਾ ਜਮ੍ਹਾਂ ਹੀ ਹੱਥ ਨਹੀਂ ਪੈਣਾ,
ਹੂੰ ਹੂੰ
ਕਿਉਂਕਿ ਸਰਕਾਰ ਨੇ ਬਹੁਤ ਕੰਮ ਕੀਤੇ ਨੇ ਔਰ ਤੇਰਾਂ ਦੀਆਂ ਤੇਰਾਂ ਸਿੱਟ ਕੇ ਜਿੱਤ ਕੇ ਸੀਟਾਂ ਮਾਨ ਸਾਹਿਬ ਦੀ ਝੋਲੀ, ਅਰਵਿੰਦ ਕੇਜਰੀਵਾਲ ਸਾਹਿਬ ਦੀ ਝੋਲੀ ਜਿਹੜੇ ਪਾਉਣੀ।
ਹੂੰ ਲੱਗਦਾ ਕਿ ਤੇਰਾਂ ਜ਼ੀਰੋ ਦਾ ਕਲੀਨ ਸਵੀਪ ਹੋਊਗੀ।
ਬਿਲਕੁਲ ਸਰ, ਬਿਲਕੁਲ ਹੋਊਗਾ, ਬਿਲਕੁਲ ਬਿਲਕੁਲ ਸਰ, ਕੋਈ ਚੱਕਰ ਹੀ ਨਹੀਂ।
ਪਟਿਆਲਾ ਕੀ ਨਜ਼ਰ ਆ ਰਿਹਾ? ਤੁਹਾਨੂੰ ਵੀ ਕਿਹਾ ਮੰਤਰੀ ਸਾਹਿਬ ਕਿ ਤੁਹਾਨੂੰ ਵੀ ਲੜਾ ਸਕਦੇ ਆ, ਤੁਹਾਡਾ ਵੀ ਨਾਮ ਸੀਗਾ ਚਰਚਾ ਦੇ ਵਿੱਚ ਪਟਿਆਲੇ ਤੋਂ।
ਸਰ, ਅਸੀਂ ਪਾਰਟੀ ਦੇ ਸਿਪਾਹੀ ਹਾਂ, ਸਾਨੂੰ ਪਾਰਟੀ ਕਹੂ ਇੱਕ ਲੱਤ ਤੇ ਖੜ ਜਾ, ਅਸੀਂ ਖੜਾਂਗੇ।
ਹੂੰ
ਅਸੀਂ ਆਮ ਘਰਾਂ ਦਿੱਤੀ ਪੁੱਤਾ, ਅਸੀਂ ਕਦੇ ਸੋਚਿਆ ਤੇ ਅਸੀਂ ਐਮਐਲਏ ਬਣਾਂਗੇ, ਅਸੀਂ ਮੰਤਰੀ ਬਣਾਂਗੇ? ਅਸੀਂ ਆਮ ਆਦਮੀ ਪਾਰਟੀ ਕਰਕੇ ਐਮਐਲਏ ਜਾਂ ਮੰਤਰੀ ਬਣਿਆ, ਮਾਨ ਸਾਹਿਬ ਕਰਕੇ, ਅਰਵਿੰਦ ਕੇਜਰੀਵਾਲ ਜੀ ਕਰਕੇ। ਨਹੀਂ ਸਾਨੂੰ ਦੂਜੀਆਂ ਪਾਰਟੀਆਂ ਦਾ ਸਾਨੂੰ ਦਿੰਦੀਆਂ ਵਿਧਾਨ ਸਭਾ ਦਾ ਟਿਕਟ। ਜਿਹੜੇ ਦਸ ਦਸ ਕਰੋੜ ਦੇ ਕੇ ਟਿਕਟਾਂ ਲੈਂਦੇ ਨੇ, ਉਹ ਉਹ ਕਿਵੇਂ ਪੰਜਾਬ ਦੇ ਭਲੇ ਦੀ ਗੱਲ ਕਰਨਗੇ? ਸਾਡੇ ਸਹੁੰ ਖਾ ਕੇ ਕਹਦੇ ਵੀ ਕੋਈ ਵੀ ਚੇਅਰਮੈਨ, ਵਾਈਸ ਚੇਅਰਮੈਨ, ਕੋਈ ਐਮਐਲਏ, ਮੰਤਰੀ, ਕਿਸੇ ਦੀ ਇੱਕ ਖੋਟੀ ਪੈਨੀ ਵੀ ਕਿਸੇ ਨੇ ਕੋਈ ਦਿੱਤੀ ਹੋਵੇ ਕਿ ਮੈਨੂੰ ਆਹ ਬਣਾ ਦਿਓ, ਆਹ ਬਣਾ ਦਿਓ, ਆਹ ਬਣਾ ਦਿਓ। ਆਮ ਘਰਾਂ ਦੇ ਧੀ ਪੁੱਤ ਚੇਅਰਮੈਨ, ਵਾਈਸ ਚੇਅਰਮੈਨ, ਐਮਐਲਏ, ਮੰਤਰੀ ਬਣੇ ਫਿਰਦੇ ਨੇ, ਤੁਸੀਂ ਤੁਹਾਡੇ ਸਾਹਮਣੇ।
ਬਾਜਵਾ ਤਾਂ ਹੀ ਕਹਿੰਦੇ ਕਹਿੰਦੇ ਤਾਂ ਮਟੀਰੀਅਲ ਆ ਗਏ ਕਹਿੰਦੇ ਵਿਧਾਨ ਸਭਾ ਦੇ ਵਿੱਚ।
ਮਟੀਰੀਅਲ ਹੋਣੀ ਆ ਜਦੋਂ ਉਹਨਾਂ ਦਾ ਜਿਹੜੀ ਭਾਈਵਾਲੀ ਚੱਲ ਰਹੀ ਸੀ ਉਹ ਤੇ ਇੱਕ ਦਿਨ ਕਹਿੰਦੇ ਨਹੀਂ ਹੁੰਦੇ, ਤੀਜਾ ਰਲਿਆ ਕੰਮ ਗਲਿਆ, ਤੀਜਾ ਰਲ ਗਿਆ, ਤੀਜੀ ਪਾਰਟੀ ਆ ਗਈ, ਉਹਨਾਂ ਦਾ ਕੰਮ ਗਲ ਗਿਆ।
ਹੂੰ ਹੂੰ
ਸਹੀ ਮਾਇਨੇ 'ਚ ਜੇ ਤੁਸੀਂ ਕਿਤੇ ਇੱਕ ਰਾਤ ਲੈ ਰਹਿ ਲਓ ਇਹਨਾਂ ਲਵੇ ਨਾ, ਇਹ ਰਾਤ ਨੂੰ ਉੱਬੜ ਬਾਏ ਉੱਠ ਉੱਠ ਕੇ ਗਾਲਾਂ ਕੱਢਦੇ ਨੇ ਇੱਕ ਦੂਜੇ ਨੂੰ ਵੀ ਆਹ ਕੀ ਹੋ ਗਿਆ, ਸਰਕਾਰ ਖੁੰਝ ਗਈ, ਆਪਣੀ ਸਰਕਾਰ ਨਹੀਂ ਆਈ। ਕਿਉਂਕਿ ਜਿਹਨੇ ਗੱਲ ਗੜੱਫੇ ਖਾਦੇ ਹੋਏ ਨਾ, ਉਹਨਾਂ ਨੂੰ ਸਰਕਾਰ ਤੋਂ ਬਾਹਰ ਰਹਿ ਕੇ ਸਾਰੀ ਰਾਤ ਨੀਂਦ ਨਾ, ਸਾਰੇ ਇਹਨਾਂ ਇਹਨਾਂ ਗੱਫਾ ਗੱਫਾ ਗੋਲੀਆਂ ਦਾ ਖਾ ਕੇ ਸੌਂਦੇ ਨੇ ਸਾਰੇ,
ਕਿੰਨਾ ਕਿੰਨਾ ਨੂੰ ਨੀਂਦ ਨਹੀਂ ਆਉਂਦੀ?
ਕਿਸੇ ਨੂੰ ਵੀ ਨਹੀਂ ਆਉਂਦੀ ਇਹਨਾਂ ਨੂੰ।
ਹੂੰ
ਆ ਰਾਜ ਦੀ ਤਾਂ ਸੀਪ ਲਾਉਣ ਦੀ ਲੱਗ ਰਹੇ ਨੇ ਵੀ ਕਦੋਂ ਪ੍ਰਧਾਨਗੀ ਖੋਲੀਏ ਤੋਂ। ਬਾਜ ਉਧਰੋਂ ਬਾਜਵੇ ਤੋਂ ਲੱਗੇ ਰਹਿੰਦੇ ਨੇ ਬਾਜਵਾ ਜੀ। ਬਸ ਇਹ ਹੈ ਆਪਸ ਵਿੱਚ ਇਹਨਾਂ ਨੂੰ ਨਾ, ਮੈਂ ਡਰ ਕੇ ਕਹਿਣਾ, ਇਹਨਾਂ ਦਾ ਇੱਕ ਦੋ ਬੰਦੇ ਇਹੋ ਜਿਹੇ ਦੇਤੇ ਇਹਨਾਂ ਨੂੰ, ਉਹੀ ਲੈ ਬੈਠਣਗੇ।
ਮੰਤਰੀ ਸਾਹਿਬ, ਕਿਉਂਕਿ ਤੁਹਾਡੀ ਪਾਰਟੀ ਦੇ ਵਿੱਚ ਚਰਚਾਵਾਂ ਇਹ ਵੀ ਹੁੰਦੀਆਂ ਨੇ ਕਿ ਬਾਹਰਲੇ ਉਮੀਦਵਾਰ ਕਿਉਂ ਲੈ ਕੇ ਆਏ ਜਾ ਰਹੇ ਨੇ, ਜਿਹੜੇ ਕਾਂਗਰਸੀਆਂ ਨੂੰ ਤੁਸੀਂ ਭੰਡ ਰਹੇ ਹੋ, ਜਿਹੜੇ ਪਾਰਟੀ ਨੂੰ ਤੁਸੀਂ ਕਹਿੰਦੇ ਹੋ ਕਿ ਇਹ ਕਰਪਸ਼ਨ ਵਾਲੀ ਹੈ, ਜਿਹੜੀ ਪਾਰਟੀ ਨੂੰ ਕਹਿੰਦੇ ਹੋ ਕਿ ਇਹਨਾਂ 'ਚ ਤਾਂ ਇਹੋ ਜਿਹੇ ਲੀਡਰ ਨੇ, ਫਿਰ ਉਹਨਾਂ ਨੂੰ ਕਹਿੰਦੇ ਸ਼ਾਮਿਲ ਕਿਉਂ ਕਰਵਾਇਆ ਜਾ ਰਿਹਾ? ਰਿੰਕੂ ਤੋਂ ਸ਼ੁਰੂਆਤ ਹੁੰਦੀ ਹੈ, ਉਸ ਤੋਂ ਬਾਅਦ ਜੀਪੀ ਆ ਗਏ, ਹੁਣ ਚੱਬੇਵਾਲ ਆ ਗਏ। ਚੱਬੇਵਾਲ ਤਾਂ ਦਸ ਦਿਨ ਪਹਿਲਾਂ ਕਰਜ਼ੇ ਦੀ ਪੰਡ ਚੁੱਕੀ ਫਿਰਦੇ ਸੀ, ਸੰਗਲ ਚੁੱਕੀ ਫਿਰਦੇ ਸੀ, ਤੁਸੀਂ ਵੀ ਹਾਲਾਂਕਿ ਉਹਨਾਂ ਦੇ ਉੱਤੇ ਬਿਆਨ ਦਿੱਤਾ ਸੀਗਾ।
ਦੇਖੋ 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 ਚੰਗੇ ਬੰਦੇ ਜਿੱਥੇ ਹੈਗੇ ਨੇ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ। ਜੇ ਕੋਈ ਇਹ ਨਹੀਂ ਹੈ ਕਿ ਅਕਾਲੀ ਦਲ 'ਚ ਵੀ ਕੁਛ ਦੋ ਚਾਰ ਪਰਸੈਂਟ ਚੰਗੇ ਬੰਦੇ ਹੋ ਸਕਦੇ ਨੇ, ਹੋਰ 'ਚ ਵੀ ਹੋ ਸਕਦੇ ਨੇ। ਜੇ ਕੋਈ ਚੰਗੇ ਬੰਦੇ ਨਾਲ ਜੁੜਨਾ ਚਾਹੁੰਦੇ ਨੇ, ਉਹਨਾਂ ਨੂੰ ਜੋੜਨਾ ਚਾਹੀਦਾ। ਮਾਨ ਸਾਹਿਬ ਕਿਸੇ ਨੂੰ ਇੱਧਰ ਜਾਂ ਇੱਧਰ ਕਿਸੇ ਨੂੰ ਨਹੀਂ ਦੇਖਣ ਦਿੰਦੇ, ਕੇਜਰੀਵਾਲ ਸਾਹਿਬ ਨਹੀਂ ਇੱਧਰ ਉੱਧਰ ਦੇਖਣ, ਕਿਉਂਕਿ ਉਹਨਾਂ ਦਾ ਫੋਕਸ ਇੱਕੋ ਹੀ ਆ ਕਿ ਜੋ ਵੀ ਕੰਮ ਕਰੀਏ ਪੰਜਾਬ ਦੇ ਭਲੇ ਲਈ ਕਰੀਏ। ਚੱਬੇਵਾਲ ਸਾਹਿਬ ਆਏ ਨੇ, ਉਹਨਾਂ ਦਾ ਵੀ welcome ਕਰਦੇ ਹਾਂ। ਹੁਣ ਜੇ ਕੋਈ ਹੋਰ ਵੀ ਆਊਗਾ ਉਹਦਾ ਵੀ welcome ਕਰਾਂਗੇ। ਮੈਨੂੰ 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 ਇਹ ਲੱਗਦਾ ਬਾਜਵਾ ਸਾਹਿਬ ਤਾਂ ਕਹਿੰਦੇ ਹੁੰਦੇ ਸਾਡੇ ਪਚਵੰਜਾ ਸਾਡੇ ਟੱਚ 'ਚ ਨੇ, ਓਏ ਆਪਦੇ ਬਚਾ ਲਓ, ਓਏ ਆਪਦੇ ਬਚਾ ਲਓ, ਜਿਹੜੇ ਚੌਦਾਂ ਪੰਦਰਾਂ ਹੈਗੇ ਨੇ ਬਚਾ ਲਓ, ਕਿਤੇ ਬੈਠ ਜਾਓ ਲੈ ਲੂ ਕੇ, ਉਹ ਵੀ ਇੱਕ ਇੱਕ ਕਰਕੇ ਸਾਰੀ ਭੱਜਣਗੇ।
ਗੁੰਜਾਇਸ਼ ਹੈਗੀ ਹੈ ਜੇ ਹੋਰ? ਹੂੰ ਸਰ ਹਾਂਜੀ,
ਇਹਨਾਂ ਦੇ ਤਾਂ ਰਹਿਣੀ ਕੋਈ ਨਹੀਂ। ਇਹਨਾਂ ਦੇ ਮੈਂ ਕਿਹਾ ਕਈ ਕੁਛ ਹੈ, ਕਈ ਕੁਛ ਹੈ ਜੀ ਇਹਨਾਂ ਦੇ ਤਾਂ।
ਹੈ ਸੰਪਰਕ 'ਚ ਹੋਰ ਵੀ ਹੈਗੇ ਨੇ।
ਤੁਸੀਂ ਦੇਖ ਲਿਓ, ਐਲ ਓ ਪੀ ਰਹਿ ਜੂ ਇੱਕ ਪ੍ਰਧਾਨ, ਬਾਕੀ ਸਾਰੀ ਆ ਜਾਣਗੇ, ਕੋਈ ਬਚਣਾ ਹੀ ਨਹੀਂ। ਕਿਉਂਕਿ ਉਹ ਦੁਖੀ ਨੇ ਇਹਨਾਂ ਤੋਂ ਵੀ। ਕੋ ਜਦ ਨਾ ਕੋਈ ਕੋਈ ਦੁੱਧ ਦੇਣ ਵਾਲਾ ਪਸ਼ੂ ਹੁੰਦਾ ਨਾ, ਉਹ ਜਦੋਂ ਫਿਰ ਛੜਾਂਗਾਂ ਲੱਗ ਜਾਂਦਾ ਮਾਰਨ, ਫਿਰ ਉਦੋਂ ਸਾਰੇ ਡਰਦੇ ਨੇ, ਫਿਰ ਨਾ ਉਹ ਵਿਕਦਾ ਨਾ ਉਹ ਦੁੱਧ ਦਿੰਦਾ। ਇਹੋ ਜਿਹੇ ਨੇ ਇੱਕ ਦੋ ਤਾਂ ਉੱਥੇ।
ਤੁਸੀਂ ਤਾਂ ਨਹੀਂ ਲੈ ਕੇ ਆਣੇ ਉਹ?
ਉਹਨਾਂ ਦਾ ਕੀ ਕਰਨਾ, ਮਸਾਂ ਤਾਂ ਜਾਨ ਛੁੱਟੀ ਹੈ ਉਹਨਾਂ ਤੋਂ।
ਮੰਤਰੀ ਸਾਹਿਬ, ਦੋ ਸਾਲ ਪੂਰੇ ਹੋ ਗਏ ਅਖੀਰ ਦੇ ਵਿੱਚ, ਤਿੰਨ ਸਾਲਾਂ ਦੇ ਵਿੱਚ ਕੀ ਐਕਸਪੈਕਟੇਸ਼ਨਸ ਨੇ, ਕੀ ਕੁਝ ਚਾਹੁੰਦੇ ਹੋ ਪੰਜਾਬ ਦੇ ਵਾਸਤੇ ਕਰਨ ਦੇ ਲਈ ਔਰ ਕੀ ਉਮੀਦਾਂ ਨੇ ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ?
ਸਰ, ਸਾਡਾ ਹਰ ਇੱਕ ਕਦਮ ਪੰਜਾਬ ਦੇ ਭਲੇ ਲਈ ਹੋਊ, ਪੰਜਾਬ ਦੇ ਹਿੱਤ ਲਈ ਹੋਊ। ਸਾਡੀ ਨੌਜਵਾਨੀ ਨੂੰ ਬਾਹਰ ਜਾਣ ਤੋਂ ਰੋਕਣਾ, ਉਹਨਾਂ ਨੂੰ ਹੋਰ ਰੋਜ਼ਗਾਰ ਦੇਣਾ ਔਰ ਪਿੰਡਾਂ ਦੇ ਵਿੱਚ ਚੰਗੇ ਖੇਡ ਸਟੇਡੀਅਮ ਬਣਾਉਣਾ, ਗਰਾਊਂਡ ਬਣਾਉਣਾ, ਤਾਂ ਕਿ ਸਾਡੀ ਨੌਜਵਾਨੀ ਹੈ ਜਿਹੜੀ ਉੱਥੇ ਆਪਣੀ ਤਿਆਰੀ ਕਰੇ, ਪੁਲਿਸ 'ਚ ਭਰਤੀ ਹੋਵੇ, ਫੌਜ 'ਚ ਭਰਤੀ ਹੋਵੇ, ਬੀ ਐਸ ਐਫ 'ਚ ਭਰਤੀ ਹੋਵੇ, C R F C R P F 'ਚ ਭਰਤੀ ਹੋਵੇ, ਵੱਖ-ਵੱਖ ਜਿਹੜੀਆਂ ਉਹ ਫੋਰਸਾਂ ਨੇ ਉਹਨਾਂ 'ਚ ਭਰਤੀ ਹੋ ਕੇ ਜਿਹੜੇ ਆਪਣੇ ਦੇਸ਼ ਦੀ, ਆਪਣੇ ਸੂਬੇ ਦੀ ਜਿਹੜੀ ਹੈਗੀ ਆ ਮਾਣ ਵਧਾਉਣ।
ਹੂੰ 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 ਹੂੰ
ਸਾਡੀ ਜਿਹੜੀ ਕਰੀਮ ਹੈ ਉਹਨੂੰ ਉਹ ਵਿਦੇਸ਼ਾਂ 'ਚ ਜਾ ਰਹੀ ਹੈ, ਉਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਸਰ, ਜਿੰਨਾ ਅਸੀਂ ਤੀਹ ਪੈਂਤੀ ਲੱਖ ਲਾ ਕੇ ਜਾਂਦੇ ਹਾਂ, ਉਨੇ 'ਚ ਅਸੀਂ ਉਰੇ ਵਧੀਆ ਆਪਣਾ ਕਾਰੋਬਾਰ ਹੈ ਜਿਹੜਾ ਸ਼ੁਰੂ ਕਰ ਸਕਦੇ ਹਾਂ। ਸੋ ਸਾਡੀ ਪ੍ਰਾਇਓਰਟੀ ਇਹ ਰਹੂ ਕਿ ਅਸੀਂ ਸਾਡੀ ਨੌਜਵਾਨੀ ਨੂੰ ਬਾਹਰ ਨਾ ਜਾਣ।
ਇੱਕ ਮੇਰਾ ਅਖੀਰਲਾ ਇੱਕ ਹੋਰ ਸਵਾਲ, ਕਿਉਂਕਿ ਮਾਜਰਾ ਤੁਹਾਡੇ ਨਾਮ ਦੇ ਪਿੱਛੇ ਲੱਗਦਾ ਔਰ ਮਾਜਰਿਆਂ ਤੋਂ ਵੀ ਇਹਨਾਂ ਨੂੰ ਬਹੁਤ ਦਿੱਕਤ ਰਹਿੰਦੀ ਹੈ ਔਰ ਕਹਿੰਦੇ ਕਿ ਮਾਜਰੇ ਚਰਚਾ ਦੇ ਵਿੱਚ ਬਹੁਤ ਰਹਿੰਦੇ ਨੇ, ਫਿਰ ਉਹ ਭਾਵੇਂ ਚੇਤਨ ਸਿੰਘ ਜੋੜਾ ਮਾਜਰਾ ਹੋਣ, ਪਠਾਨ ਮਾਜਰਾ ਹੋਣ ਜਾਂ ਫਿਰ ਗੱਜਣ ਮਾਜਰਾ ਹੋਣ, ਇਹ ਮਾਜਰਿਆਂ ਤੋਂ ਪਾਰਟੀਆਂ ਨੂੰ ਇੰਨੀ ਜ਼ਿਆਦਾ ਕਿਉਂ ਦਿੱਕਤ ਹੈ?
ਇਹਨਾਂ ਨੂੰ ਤਾਂ ਦਿੱਕਤ ਹੈ ਕਿਉਂਕਿ ਮਾਜਰੇ ਬੋਲਦੇ ਨੇ, ਧੜੱਲੇ ਨਾਲ ਬੋਲਦੇ ਨੇ, ਡਰਦੇ ਨਹੀਂ, ਪਰਵਾਹ ਨਹੀਂ ਕਰਦੇ। ਇਸ ਕਰਕੇ ਇਹਨਾਂ ਨੂੰ ਵੀ ਇਹ ਅੱਗਾ ਲੈਂਦੇ ਨੇ, ਇਹ ਡਰਦੇ ਨੇ, ਇਹਨਾਂ ਦੀ ਹਿੰਮਤ ਕੋਈ ਨਹੀਂ ਹੈ ਗੱਲ ਕਰਨ ਦੀ। ਬਸ ਇਹ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਇਹਨਾਂ ਨੇ ਕੀਤਾ ਕੀ ਆ ਪੰਜਾਬ ਦਾ ਅੱਜ ਤੱਕ, ਮੈਨੂੰ ਦੱਸੋ ਤੁਸੀਂ। ਇਹਨਾਂ ਨੂੰ ਹੁਣ ਅਸੀਂ ਮਟੀਰੀਅਲ ਲੱਗਦਾ, ਕੋਈ ਕਹਿੰਦਾ ਇਹ ਫੋਨ ਸਮਾਰਦਾ, ਕੋਈ ਫਲਾਣਾ, ਕੋਈ ਧਮਕਾਣਾ। ਦਰਅਸਲ 'ਚ ਸਾਡੇ ਦੇ ਜਿੰਨੇ ਅਸੀਂ ਆਮ ਆਦਮੀ ਪਾਰਟੀ ਦੇ ਐਮ ਐਲ ਏ ਆ, ਪਿਤਾ ਪੁਰਖੀ ਤਾਂ ਕੋਈ ਨਹੀਂ ਹੈ, ਕੋਈ ਇੱਕ ਅੱਧਾ ਹੋਣਾ ਜੇ ਕੋਈ ਹੋਊਗਾ, ਬਾਕੀ ਸਾਰੇ ਆਮ ਘਰਾਂ ਦੇ ਨੇ।
ਹੂੰ ਹੂੰ
ਇਹਨਾਂ ਤੋਂ ਇਹਨਾਂ ਨੂੰ ਅਲਰਜੀ ਆ ਉਹ ਤੋਂ ਵੀ ਇਹ ਕਿਵੇਂ ਆ ਗਏ। ਇਹ ਜਿੰਨੇ ਹੈਗੇ ਨੇ ਕਾਂਗਰਸ 'ਚ, ਇਹ ਪਿਤਾ ਪੁਰਖੀ ਨੇ ਸਾਰੇ, ਕਿਸੇ ਦਾ ਬਾਪ, ਕਿਸੇ ਦਾ ਦਾਦਾ, ਉਹ ਉਹ ਚੱਲਦੀਆਂ ਆ ਰਹੀਆਂ ਨੇ, ਪਿਰਤਾਂ ਚੱਲਦੀਆਂ ਆ ਰਹੀਆਂ ਨੇ। ਸਾਡੇ ਹੁਣ ਮੈਂ ਗੱਲ ਕਰਾਂ, ਮੇਰਾ ਨਾ ਬਾਪ, ਨਾ ਦਾਦਾ, ਨਾ ਪਿਓ, ਮੇਰਾ ਕੌਣ ਸੀ? ਕੋਈ ਵੀ ਨਹੀਂ ਸੀ।
ਤੁਹਾਡੇ ਭਾਈ ਸਾਹਿਬ ਤਾਂ ਅਜੇ ਵੀ ਜੋ ਉਹਨਾਂ ਦਾ ਰੁਜ਼ਗਾਰ ਸੀ ਕਹਿੰਦੇ ਉਹੀ ਕਰ ਰਹੇ ਨੇ।
ਹਾਂ ਬਿਲਕੁਲ, ਤੁਸੀਂ ਜਦੋਂ ਮੇਰੇ ਪਿੰਡ ਜਾਓਗੇ, ਤੁਸੀਂ ਜਾ ਕੇ ਦੇਖੋ, ਮੇਰਾ ਬ੍ਰਦਰ ਜਮੀ ਸਿੰਪਲ ਉਸੇ ਤਰ੍ਹਾਂ ਸਕੂਟਰ ਮੋਟਰਸਾਈਕਲ ਤੇ, ਮੇਰੇ ਪਰਿਵਾਰ ਦੀ ਰੱਤੀ ਭਰ ਵੀ ਇੰਟਰਫੇਰੈਂਸ ਨਹੀਂ ਹੈ।
ਹੂੰ ਹੂੰ
ਮੇਰਾ ਬ੍ਰਦਰ ਸਿਰਫ ਇੱਕ ਬ੍ਰਦਰ ਹੈ ਜਿਹੜਾ ਭੋਗ ਵਿਆਹ ਤੇ ਜਾਂਦਾ, ਅਦਰਵਾਈਜ਼ ਉਹ ਫੋਨ ਵੀ ਨਹੀਂ ਕਰ ਸਕਦਾ, ਉਹ ਵੀ ਮੇਰਾ ਪੀਏ ਕਰੂਗਾ ਜੇ ਕਿਸੇ ਨੂੰ ਫੋਨ ਵੀ ਕਰਾਉਣਾ। ਇਹਨਾਂ ਦੇ ਇਹਨਾਂ ਦਾ ਸਾਰੇ ਪੂਰੇ ਨਜ਼ਾਰੇ ਲੈਂਦੇ ਤੇ ਪੂਰੇ।
ਧੰਨਵਾਦ ਮੰਤਰੀ ਸਾਹਿਬ, ਬਹੁਤ ਬਹੁਤ।
Thank you sir, ਬਹੁਤ ਬਹੁਤ।
ਤਾਂ ਚੇਤਨ ਸਿੰਘ ਜੋੜਾ ਮਾਜਰਾ ਪੰਜਾਬ ਕੈਬਨਿਟ ਦੇ ਸੀਨੀਅਰ ਵਜ਼ੀਰ ਨੇ ਔਰ ਆਪਣੇ ਮਹਿਕਮੇ ਦੀਆਂ ਗੱਲਾਂ ਕਰ ਰਹੇ ਸੀ, ਪੰਜਾਬ ਦੀ ਸਿਆਸਤ ਦੇ ਉੱਤੇ ਚਰਚਾ ਹੋ ਰਹੀ ਸੀ। ਤਾਂ ਦੋ ਸਾਲ ਪੂਰੇ ਹੋ ਚੁੱਕੇ ਨੇ, ਹੁਣ ਦੇਖਣਾ ਹੋਊਗਾ ਕਿ ਅਗਲੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਕਿਹੋ ਜਿਹਾ ਕੰਮ ਕਰਦੀ ਹੈ ਔਰ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਕਿੰਨਾ ਖਰਾ ਉਤਰਦੀ ਹੈ।